ਸੋ ਅਰਵਿੰਦ ਕੇਜਰੀਵਾਲ ਨੂੰ ਅੱਜ ਅੰਤਰਿਮ ਜ਼ਮਾਨਤ ਦੇ ਦਿੱਤੀ ਗਈ ਹੈ ਸੁਪਰੀਮ ਕੋਰਟ ਦੇ ਵੱਲੋਂ ਤੇ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵੱਲੋਂ ਜਿਹੜਾ ਕੇਸ ਦਾਇਰ ਕੀਤਾ ਗਿਆ ਸੀ, ਇਸ ਦੇ ਵਿੱਚ ਇਹ ਜ਼ਮਾਨਤ ਮਿਲੀ ਹੈ। ਹਾਲਾਂਕਿ ਸੀਬੀਆਈ ਦੇ ਵੱਲੋਂ ਜਿਹੜਾ ਕੇਸ ਦਾਇਰ ਕੀਤਾ ਗਿਆ, ਉਸ ਦੇ ਵਿੱਚ ਅਜੇ ਜ਼ਮਾਨਤ ਨਹੀਂ ਮਿਲੀ। ਇਸ ਬਾਬਤ ਗੱਲ ਕਰਨ ਦੇ ਲਈ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਉੱਘੇ ਲੀਡਰ ਨੇ ਸੁਖਇੰਦਰ ਸਿੰਘ ਬੱਬੀ ਬਾਦਲ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਿਵੇਂ ਵੇਖ ਰਹੇ ਹੋ ਬਾਦਲ ਸਾਹਿਬ, ਅੱਜ ਅਰਵਿੰਦ ਕੇਜਰੀਵਾਲ ਨੂੰ ਸੁਪਰੀਮ ਕੋਰਟ ਦੇ ਵੱਲੋਂ ਅੰਤਰਿਮ ਜ਼ਮਾਨਤ ਦੇ ਦਿੱਤੀ ਗਈ ਹੈ, ਜਿਹੜਾ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵੱਲੋਂ ਕੇਸ ਦਾਇਰ ਕੀਤਾ ਗਿਆ ਸੀ?
ਬਹੁਤ ਬਹੁਤ ਸ਼ੁਕਰੀਆ ਹੈ ਜੀ Honourable Supreme Court of India ਦਾ ਕਿ ਅੱਜ ਫੇਰ ਸੁਪਰੀਮ ਕੋਰਟ ਨੇ ਸਟੈਪ ਇਨ ਕਰਕੇ ਜਿਹੜਾ ਇੱਕ ਤਾਨਾਸ਼ਾਹੀ ਤੰਤਰ ਚਲਾ ਰਹੀ ਭਾਜਪਾ, ਸਾਡੇ ਪ੍ਰਧਾਨ ਮੰਤਰੀ, ਉਹਨਾਂ ਦੇ ਅੱਜ ਫੇਰ ਇੱਕ ਚਾਨਣ ਮੁਨਾਰਾ ਬਣ ਕੇ ਸੁਪਰੀਮ ਕੋਰਟ ਨੇ ਰੱਖਿਆ ਕੀਤੀ ਹੈ।
ਜੀ।
ਹੁਣ ਤੁਸੀਂ ਦੋ ਤਿੰਨ ਗੱਲਾਂ ਉਹਨਾਂ ਦਾ ਸੰਗਿਆਨ ਲੈਣਾ ਬੜਾ ਜ਼ਰੂਰੀ ਹੈ।
ਹੂੰ।
ਇੱਕ ਤੁਸੀਂ ਦੇਖੋ ਕਿ ਜਦੋਂ ਰਾਊਸ ਐਵੀਨਿਊ ਕੋਰਟ ਨੇ ਥੱਲਿਓਂ ਬੇਲ ਦਿੱਤੀ ਸੀ ਤਾਂ ED ਨੇ ਕਿੰਨੀ ਕਾਹਲੀ ਨਾਲ ਜਾ ਕੇ ਹਾਈ ਕੋਰਟ ਵਿੱਚ ਕੀਤਾ, ਅਪੀਲ ਕੀਤਾ, ਅਜੇ ਆਰਡਰ ਵੀ ਨਹੀਂ ਸੀ ਲਿਖੇ ਜੱਜ ਸਾਹਿਬ ਨੇ।
ਜੀ। ਹੂੰ।
ਫਿਰ ਉਸ ਤੋਂ ਬਾਅਦ ਉਹਨਾਂ ਨੇ ਸੀਬੀਆਈ ਦਾ ਇੱਕ ਹੋਰ ਫਰਜ਼ੀ ਕੇਸ ਬਣਵਾਇਆ ਕਿ ਕਿਤੇ ਕੇਜਰੀਵਾਲ ਨੂੰ ਬੇਲ ਨਾ ਮਿਲ ਜੇ।
ਹੂੰ। ਜੀ।
ਅੱਜ ਸੁਪਰੀਮ ਕੋਰਟ ਆਫ ਇੰਡੀਆ ਨੇ ਪੀਐਮਐਲਏ ਕੇਸ ਵਿੱਚ, ਦੇਖੋ ਇੱਕ ਹੋਰ ਵੱਡੀ ਗੱਲ ਹੈ, ਜਿਹੜਾ ਪੀਐਮਐਲਏ ਕੇਸ ਹੈ ਇਹ ਇਹੋ ਜਿਹਾ ਕੇਸ ਹੈ ਕਾਨੂੰਨੀ ਤੌਰ ਤੇ, ਇਹਦੇ ਵਿੱਚ bail is equal to acquittal।
ਹੂੰ। ਹੂੰ।
ਜਿਹੜੀ ਬੇਲ ਹੈ ਉਦੋਂ ਹੁੰਦੀ ਹੈ ਜਦੋਂ ਕੇਸ ਜਮਾ ਫਲੌਪ ਹੋ ਜੇ, ਫੇਲ ਹੋ ਜੇ।
ਜੀ।
ਔਰ ਅੱਜ ਇੱਕ ਤਰ੍ਹਾਂ ਨਾਲ ਪੀਐਮਐਲਏ ਦਾ ਜਿਹੜਾ ਕੇਸ ਹੈ ਉਹਦੇ ਚ ਜੱਜ ਸਾਹਿਬ ਨੇ ਇੱਕ ਵੱਡਾ ਬੈਂਚ ਬਣਾਤਾ 5 ਜੱਜਾਂ ਦਾ, ਜਿਹਦੇ ਵਿੱਚ ਨਾ ਸਿਰਫ ਹੁਣ ਕੇਜਰੀਵਾਲ ਸਾਹਿਬ ਨੂੰ ਤਾਂ ਇੰਟਰਮ ਬੇਲ ਦੇ ਹੀ ਦਿੱਤੀ ਹੈ, ਉਹਦੇ ਵਿੱਚ ਆਉਣ ਪ੍ਰਧਾਨ ਮੰਤਰੀ ਅਤੇ ਭਾਜਪਾ ਦੀ ਜਿਹੜੀ ਤਾਨਾਸ਼ਾਹ ਸਰਕਾਰ ਹੈ ED ਨੂੰ ਹਥਿਆਰ ਵਾਂਗੂ ਨਾ ਵਰਤ ਸਕੇ।
ਹੂੰ। ਜੀ। ਹੂੰ।
ਸ਼ਾਇਦ ਇਹੋ ਜਿਹਾ ਫੈਸਲਾ ਆ ਜੇ ਕਿ ਸਾਡੀ ਰਾਜਨੀਤੀ ED ਤੋਂ ਮੁਕਤ ਹੋ ਜੇ।
ਹੂੰ। ਹੂੰ।
5 ਜੱਜਾਂ ਦੀ ਇੱਕ ਬੈਂਚ ਬਣਾਈ ਗਈ ਹੈ ਜਿਹਦੇ 'ਚ ਉਹਨਾਂ ਨੇ ਕਿਹਾ, ਜੱਜ ਸਾਹਿਬ ਨੇ,
ਹੂੰ। ਜੀ।
ਜਸਟਿਸ ਉਹਨਾਂ ਨੇ ਅੱਜ ਜਿਨ੍ਹਾਂ ਨੇ ਦਿੱਤਾ ਹੈ, ਅੱਜ ਬੇਲ ਦਿੱਤੀ ਹੈ ਕਿ ਤੁਸੀਂ ਪੰਜਾਂ ਜੱਜਾਂ ਨੇ ਸਟੱਡੀ ਕਰਕੇ ਦੱਸਣਾ ਹੈ
ਹੂੰ।
ਵਾਈ is it necessary ਕਿ ਮਤਲਬ ਇੱਕ ਬੰਦਾ ਜਿਹੜਾ 90 ਦਿਨਾਂ ਤੋਂ ਸਫਰ ਕਰ ਰਿਹਾ, ਇਹ ਉਹਨਾਂ ਦੀ ਲੈਂਗੁਏਜ ਹੈ ਜੱਜ ਸਾਹਿਬ ਦੀ, that he is already suffering from 90 days।
ਹੂੰ। ਜੀ। ਹੂੰ।
ਸੋ ਮੈਂ ਤਾਂ ਮਹਿਸੂਸ ਕਰਦਾ ਕਿ ਨਾ ਸਿਰਫ ਕੇਜਰੀਵਾਲ ਸਾਹਿਬ ਨੇ ਆਪਣੀ ਲੜਾਈ ਲੜੀ ਹੈ, ਉਹਨਾਂ ਨੇ ਆਉਣ ਵਾਲੇ ਹੋਰ ਵੀ ਰਾਜਨੇਤਾਵਾਂ ਦੀ ਲੜਾਈ ਲੜੀ ਹੈ ਜਿਨ੍ਹਾਂ ਤੇ ED ਦੇ ਫਰਜ਼ੀ ਕੇਸ ਭਾਜਪਾ ਨੇ ਬਣਾਉਣੇ ਸੀ।
ਹੂੰ। ਹੂੰ।
ਤੇ ਦੂਸਰੀ ਇੱਕ ਹੋਰ ਮੈਂ ਬੇਨਤੀ ਕਰਦਾ ਕਿ ਕਿਉਂ ਕਰਕੇ CBI ਨੇ ਇੱਕ ਫਰਜ਼ੀ ਕੇਸ ਹੋਰ ਪਾ ਦਿੱਤਾ ਸੀ, ਇਸ ਕਰਕੇ ਅੱਜ ਕੇਜਰੀਵਾਲ ਸਾਹਿਬ ਦੀ ਰਿਹਾਈ ਨਹੀਂ ਹੋ ਪਾਊਗੀ, ਤੁਹਾਨੂੰ ਥੋੜਾ ਜਿਹਾ ਇੰਤਜ਼ਾਰ ਕਰਨਾ ਪਊਗਾ।
ਹੂੰ। ਹੂੰ ਹੂੰ
ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਇਹਦੀ ਅਹਿਮੀਅਤ ਘੱਟ ਹੈ।
ਹੂੰ
ਅੱਜ ਦਾ ਫੈਸਲਾ ਬਹੁਤ ਵੱਡਾ ਫੈਸਲਾ ਹੈ ਤੇ ਜਿਹਦੇ ਵਿੱਚ ਜੱਜ ਸਾਹਿਬ ਨੂੰ ਕਲੀਅਰ ਹੋ ਗਿਆ ਹੈ ਕਿ ਕੋਈ ਪੈਸਾ ਬਰਾਮਦ ਨਹੀਂ ਹੋਇਆ, ਕੋਈ ਜਾਇਦਾਦ ਨਹੀਂ ਖਰੀਦੀ ਗਈ, ਕੋਈ ਮਨੀ ਟ੍ਰੇਲ ਨਹੀਂ ਪਤਾ।
ਹੂੰ ਹੂੰ ਹੂੰ
ਔਰ ਇੱਕ ਮਤਲਬ ਅੱਤ ਦਾ ਤੇ ਖੁਦਾ ਦਾ ਵੈਰ ਹੁੰਦਾ, ਇੱਕ ਹੱਦ ਹੁੰਦੀ ਹੈ ਧੱਕੇ ਦੀ, ਇਹਨਾਂ ਨੇ ਸਾਰੇ ਹੱਦਾਂ ਬੰਨੇ ਪਾਰ ਕਰਤੇ।
ਹੂੰ ਹੂੰ
ਤੋ ਅੱਜ ਸੁਪਰੀਮ ਕੋਰਟ ਨੇ ਬਹੁਤ ਵੱਡਾ ਫੈਸਲਾ ਦਿੰਦੇ ਹੋਏ, ਜਿਵੇਂ ਐਮਰਜੈਂਸੀ ਦੇ ਖਿਲਾਫ ਉਸ ਟਾਈਮ ਤੇ ਇੱਕ ਜਸਟਿਸ ਹੁੰਦੇ ਸੀ HR Khanna, ਅੱਜ ਵਾਲੇ ਜੱਜ ਸਾਹਿਬ ਦਾ ਵੀ ਖੰਨਾ ਨਾਮ ਹੈ, ਲੇਕਿਨ ਉਦੋਂ ਉਹ ਜਸਟਿਸ ਖੰਨਾ ਇਲਾਹਾਬਾਦ ਹਾਈ ਕੋਰਟ ਦੇ ਸੀ, ਜਿਨ੍ਹਾਂ ਨੇ ਸ਼੍ਰੀਮਤੀ ਇੰਦਰਾ ਗਾਂਧੀ ਨੂੰ ਪ੍ਰਧਾਨ ਮੰਤਰੀ ਦੇ ਉਹਦੇ ਕੈਂਪੇਨ ਨੂੰ ਅਨਇਲੈਕਟਡ ਮਤਲਬ ਸਾਬਿਤ ਕੀਤਾ ਸੀ, ਜਿਹਦੇ ਕਰਕੇ ਐਮਰਜੈਂਸੀ ਲੱਗੀ ਸੀ।
ਜੀ, ਹੂੰ ਹੂੰ
ਤੋ ਅੱਜ ਦਾ ਫੈਸਲਾ ਕਿਸੇ ਟਾਈਪ ਨਾਲ ਘੱਟ ਨਹੀਂ, it is Supreme Court's finest hour.
ਹੂੰ ਆਖਰੀ ਸਵਾਲ ਕਰਨਾ ਚਾਹੂੰਗਾ ਬਾਦਲ ਸਾਹਿਬ, ਕਿਵੇਂ ਵੇਖ ਰਹੇ ਹੋ ਜਿਸ ਤਰ੍ਹਾਂ ਪਹਿਲਾਂ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਦਿੱਤੀ ਗਈ, ਉਸ ਤੋਂ ਬਾਅਦ CBI ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹੜੇ ਲੱਡੂ ਵੰਡਣ ਦੀ ਤਿਆਰੀਆਂ ਹੋ ਰਹੀਆਂ ਸੀ ਉਹ ਲੱਡੂ ਵੰਡੇ ਵੰਡਾਈ ਰਹਿ ਗਏ, ਧਰੇ ਧਰਾਈ ਰਹਿ ਗਏ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਵੇਖ ਰਹੇ ਹੋ ਕਿ ਇਸ ਕੇਸ ਦਾ ਇੱਕ ਪਾਸਾ ਹੋਵੇਗਾ ਜਾਂ ਮੁੜ ਤੋਂ ਕੋਈ ਹੋਰ FIR Arvind Kejriwal ਦੇ ਉੱਤੇ ਦਰਜ ਹੋਵੇਗੀ?
ਚਰਨਜੀਤ ਜੀ, ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਊਗੀ? ਇਹ ਲੱਡੂ ਤਾਂ ਵੰਡੇ ਹੀ ਜਾਣੇ ਹੈ।
ਜੀ।
ਭਾਜਪਾ ਜਿੰਨੇ ਮਰਜ਼ੀ ਫਰਜ਼ੀ ਕੇਸ ਬਣਾ ਲੇ, ਉਹ ਕਹਿੰਦੇ ਸ਼ਹੀਦ ਆਜ਼ਮ ਕਹਿੰਦੇ ਹੁੰਦੇ ਸੀ, ਸਰਫਰੋਸ਼ੀ ਕੀ
ਹੂੰ
ਦੇਖਣਾ ਹੈ ਜ਼ੋਰ ਕਿਤਨਾ ਬਾਜ਼ੂਏ ਕਾਤਿਲ ਮੇ ਹੈ।
ਜੀ।
ਸੋ ਅਸੀਂ ਕਹਿੰਦੇ ਹਾਂ ਕਿ ਮੋਦੀ ਸਾਹਿਬ ਤੁਸੀਂ ਪਾਓ ਫਰਜ਼ੀ ਕੇਸ, ਤੁਸੀਂ ਆਮ ਆਦਮੀ ਪਾਰਟੀ ਨੂੰ ਵੀ ਤੁਸੀਂ ਬਣਾ ਲਿਆ, ਦੋਸ਼ੀ ਬਣਾਤਾ। ਕਦੇ ਪਾਰਟੀ ਵੀ ਹੋਈ ਹੈ ਅੱਜ ਤੋਂ ਪਹਿਲਾਂ? ਕਦੇ ਇਤਿਹਾਸ 'ਚ ਸੁਣਿਆ ਸੀ ਕਿ ਇੱਕ ਪਾਰਟੀ ਨੂੰ ਵੀ ਦੋਸ਼ੀ ਬਣਾ ਲਿਆ?
ਹੂੰ ਜੀ। ਹੂੰ
ਸੋ ਇਹਨਾਂ ਦੀ ਸਾਡੇ ਨਾਲ ਜਿਹੜੀ ਦੁਸ਼ਮਣੀ ਹੈ ਉਹ ਹੁਣ ਜੱਗ ਜ਼ਾਹਰ ਹੈ, ਸਾਰੇ ਲੋਕਾਂ ਦੇ ਸਾਹਮਣੇ ਹੈ।
ਹੂੰ ਹੂੰ
ਅਸੀਂ ਤਾਂ ਕਹਿੰਦੇ ਹਾਂ ਕਿ ਇਹ ਆਪਣੇ ਆਪ ਨੂੰ ਬੇਇੱਜ਼ਤ ਕਰ ਰਹੇ ਹੈ, ਪ੍ਰਧਾਨ ਮੰਤਰੀ ਦੇ ਉੱਚੇ ਅਹੁਦੇ ਨੂੰ ਦਾਗ ਲਾ ਰਹੇ ਹੈ।
ਜੀ।
ਇਹਨਾਂ ਨੂੰ ਇਹ ਲੜਾਈ 'ਚ ਪੈਣਾ ਨਹੀਂ ਸੀ ਚਾਹੀਦਾ, ਪਰ ਹੁਣ ਅਸੀਂ ਆਪਣੀਆਂ ਕੋਰਟਾਂ ਤੇ ਸਾਨੂੰ ਪੂਰਾ ਭਰੋਸਾ ਹੈ, ਆਉਣ ਵਾਲੇ ਸਮੇਂ 'ਚ ਜੇਲ੍ਹ ਦੇ ਤਾਲੇ ਟੁੱਟਣਗੇ ਤੇ ਕੇਜਰੀਵਾਲ ਜੀ ਛੁੱਟਣਗੇ।
ਹੂੰ ਹੂੰ ਜੀ, thank you Badal ਸਾਹਿਬ ਸਾਨੂੰ ਸਮਾਂ ਦੇਣ ਦੇ।